ਵੀ ਲੋਕ ਹੀ ਲੋਕ ਲੋਕ ਹੀ ਲੋਕ ਆ ਜਾਓ।
ਦਰਬਾਰ ਚੋਲਾ ਸਾਹਿਬ। ਸੰਗਤ ਜੀ, ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਚੋਲਾ ਸੁਸ਼ੋਭਿਤ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ। ਪੁੱਤ, ਮੂੰਹ ਕੋਈ ਵਾਧੂ ਗੱਲ ਨਹੀਂ ਕੱਢਣੀ, ਚੰਗਾ? ਗੁਰੂ ਸਾਹਿਬ ਬਹੁਤ ਜਵਾਨ ਸੀ।
ਉਹ ਸਾਈਡਾਂ ਤੇ,
ਕਲੀ ਕਲੀ ਕਿੱਥੇ ਆ?
ਕਲੀਆਂ ਉਹ ਛੱਡਣ
ਸਾਈਡਾਂ ਤੇ ਉਹ ਦੇਖਦੀਆਂ ਥੱਲੇ ਬਸ।
ਉਧਰ ਤੇ ਇੱਧਰ ਦੋਵੇਂ ਸਾਈਡ।
ਕਿੱਥੇ ਆ? ਉਧਰ ਹੈ ਨਹੀਂ ਆ।
ਉਹ ਸਾਈਡ ਕਲੀਆਂ ਬਣੀਆਂ ਬਵੰਜਾ ਸੀ।
ਕਿੰਨੀਆਂ ਜ਼ਿਆਦਾ ਵਾ।
ਉਧਰ ਤੇ ਇੱਧਰ।
ਜੋੜਾ ਸਾਹਿਬ ਆ, ਜੋੜਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ।
ਕਿਹੜੇ ਪਾਤਸ਼ਾਹ ਦਾ?
ਬੈਗ ਆ ਨਾ
ਛੇਵੇਂ ਪਾਤਸ਼ਾਹ ਦਾ ਪੁੱਤ।
ਉਹ ਕੀ ਆ? ਚਲੋ। ਅੱਛਾ, ਆਹ ਚੋਲਾ ਹੈਗਾ।
ਪਾਵਨ ਕੋਠੀ ਪੰਜ
ਚੋਲਾ ਸਾਹਿਬ।
ਬਵੰਜਾ ਕਲੀਆਂ ਜਿੱਦਣ ਉਹਨਾਂ ਨੇ ਉਹ ਉੱਥੋਂ ਆਗਰੇ ਦੇ ਕਿਲੇ ਚੋਂ ਛਡਾਏ।
ਰਿਹਾ ਕੀਤਾ ਸੀ ਕਿਲਾ।
ਗਵਾਲੀਅਰ ਦੇ ਕਿਲੇ ਦਾ ਸੀ
ਤੇ ਉਹ ਕੀ ਆ?
ਜੋੜਾ।
ਚੋਲਾ। ਕਿੱਥੇ ਚੋਲਾ ਵਾ ਕਿੱਥੇ?
ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ।
ਚਲੋ।
ਦਰਸ਼ਨ ਕਰੋ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਮੀਰੀ ਪੀਰੀ ਦੇ ਮਾਲਕ ਜੀ ਦਾ ਚੋਲਾ ਬਵੰਜਾ ਕਲੀਆਂ ਵਾਲਾ।
ਪਾਪਾ ਖੁਦ ਲਿਖਿਆ ਸੀ?
ਹੱਥ ਲਿਖਤੇ ਹੁੰਦੇ ਸੀ ਸਾਰੇ ਉਦੋਂ ਪਹਿਲਾਂ।
ਕਿੱਦਾਂ ਡੈਕੋਰੇਟ ਵੀ ਕੀਤਾ ਵਾ। ਸੋਰੀ ਸੋਰੀ।
ਮੱਥਾ
ਜਿਹੜਾ ਜਿਹੜਾ ਧਰਮਾਂ ਚ ਦਰਸ਼ਨ। ਅਸੀਂ ਵੀ ਪਹਿਲੀ ਵਾਰ ਕੀਤੇ ਦਰਸ਼ਨ।
ਮੈਂ ਆਇਆ ਅੱਗੇ
ਤੂੰ ਕਿੱਥੇ ਆਇਆ ਪਹਿਲਾਂ ਇਹ ਦੱਸੋ।
ਗੁਰਚਰਨ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ।
ਇਹ ਗੁਰਦੁਆਰਾ ਸਾਹਿਬ ਰਾੜਾ ਸਾਹਿਬ ਦੇ ਨੇੜੇ ਹੀ ਹੈ। ਮੇਰੇ ਹਿਸਾਬ ਨਾਲ ਪਹਿਲਾਂ ਇੱਥੇ ਗੁਰਦੁਆਰਾ ਹੁੰਦਾ ਸੀ, ਹੁਣ ਲੰਗਰ ਹਾਲ ਬਣਾ ਦਿੱਤਾ।
ਥੱਲੇ ਨਿਕਲ ਜਾਂਦਾ।